ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਅੱਜ ਮੈਂ ਤੁਹਾਨੂੰ ਦੱਸੂਗੀ ਆਪਾਂ ਸਿੰਪਲ ਸੂਟ ਨੂੰ ਆਪਾਂ ਵਧੀਆ ਡਿਜ਼ਾਈਨਰ ਕਿਵੇਂ ਬਣਾ ਸਕਦੇ ਹਾਂ ਸਿੰਪਲ ਜਿਹੀ ਲੈਸ ਲਾ ਕੇ। ਤੇ ਉਹਦੇ ਵਾਸਤੇ ਹੁਣ ਦੇਖੋ, ਆਪਾਂ ਕਮੀਜ਼ ਸਾਰਾ ਤਿਆਰ ਕਰ ਲਿਆ ਸੀਗਾ। ਠੀਕ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਆਪਾਂ ਲਾਉਣੇ ਆ ਘੇਰੇ ਦੇ ਉੱਤੇ ਨਿਸ਼ਾਨ, ਠੀਕ ਹੈ। ਇੱਥੇ ਆਪਾਂ ਕੱਟ ਲਾਉਣੇ ਆ ਜਿੱਥੋਂ ਆਪਾਂ ਘੇਰੇ ਨੂੰ ਫੋਲਡਿੰਗ ਕਰਨਾ ਹੁੰਦਾ, ਠੀਕ ਹੈ। ਉੱਥੇ ਆਪਾਂ ਕੱਟ ਲਾ ਕੇ ਇਸ ਤਰ੍ਹਾਂ ਫੋਲਡ ਕਰ ਲੈਣਾ। ਇਹ ਤੇ ਬਰਾਬਰ ਆਪਾਂ ਨੂੰ ਮੈਜਰਮੈਂਟ ਰਹੂਗਾ ਵੀ ਆਪਾਂ ਕਿੰਨਾ ਕੱਪੜਾ ਲੈਣਾ, ਕਿੰਨੇ ਆਪਾਂ ਇੰਚ ਤੇ ਨਿਸ਼ਾਨ ਲਾਉਣਾ, ਠੀਕ ਹੈ। ਘੇਰੋਂ ਤੋਂ ਲੈ ਕੇ ਆਪਾਂ ਉੱਤੋਂ ਤੱਕ 3 ਇੰਚ ਤੱਕ ਦਾ ਨਿਸ਼ਾਨ ਲਾਇਆ, ਠੀਕ ਹੈ। ਸਾਰਾ ਹੀ ਆਪਾਂ ਇੱਕ ਤੋਂ ਦੂਜੀ ਸਾਈਡ ਦੋਨੋਂ ਪਾਸਿਆਂ ਤੇ ਆਪਾਂ 3 ਇੰਚ ਤੱਕ ਨਿਸ਼ਾਨ ਲਾਉਣਾ। ਇਹ ਆਪਾਂ ਨਿਸ਼ਾਨ ਲਾਇਆ ਤੇ ਜਿਹੜਾ ਦੂਜਾ ਨਿਸ਼ਾਨ ਹੈ ਉਹ ਆਪਾਂ ਇੱਥੋਂ ਲਾਉਣਾ 4 ਇੰਚ ਤੱਕ, ਠੀਕ ਹੈ। ਘੇਰੇ ਨੂੰ ਆਪਾਂ ਫੋਲਡ ਨਹੀਂ ਕਰਨਾ, ਆਪਾਂ ਫੋਲਡ ਕਰਕੇ ਸਿਰਫ ਨਿਸ਼ਾਨ ਲਾਉਣਾ, ਠੀਕ ਹੈ। ਵੈਸੇ ਸਿਉਣ ਨਹੀਂ ਲਾਉਣੀ ਇਹਦੇ ਉੱਤੇ। ਫਿਰ ਆਪਾਂ 4 ਇੰਚ ਲੈਣਾ ਇੱਥੋਂ, ਠੀਕ ਹੈ। ਜਿਹੜਾ ਦੂਜਾ ਨਿਸ਼ਾਨ ਲਾਇਆ ਉਹ ਆਪਾਂ 4 ਇੰਚ ਦੇ ਗੈਪ ਤੇ ਲਾਇਆ। ਇਹ ਦੇਖੋ, ਹੁਣ ਆਪਾਂ ਘੇਰੇ ਵਾਲਾ ਨਿਸ਼ਾਨ ਛੱਡਤਾ, ਇਸ ਨੂੰ ਆਪਾਂ ਕਰ ਲਾਂਗੇ ਸਿੱਧਾ। ਹੁਣ ਇਸ ਦੇ ਉੱਤੇ ਲਾਉਣੀ ਆਪਾਂ ਲੈਸ, ਠੀਕ ਹੈ। ਇਹ ਲੈਸ ਹੁਣ ਆਪਾਂ ਉੱਤੇ ਨੂੰ ਮੂੰਹ ਕਰਕੇ ਲਾਉਣੀ ਹੈ ਇਸ ਤਰੀਕੇ ਨਾਲ, ਠੀਕ ਹੈ। ਇਹਦੇ ਲਈ ਆਪਾਂ ਲੈਸ ਨੂੰ ਪੁੱਠਾ ਕਰਕੇ ਰੱਖਣਾ, ਜਿੱਥੇ ਆਪਣੇ ਨਿਸ਼ਾਨ ਲੱਗਿਆ ਉੱਥੋਂ ਇਸ ਤਰੀਕੇ ਨਾਲ ਰੱਖਣਾ। ਇਹਦੇ ਉੱਤੇ ਹੁਣ ਆਪਾਂ ਸਿਉਣ ਲਾ ਲਾਂਗੇ। ਲਾਈ ਜਾਣੀ ਹੈ ਲੈਸ ਦੇ ਉੱਤੇ ਰੱਖ ਕੇ। ਜਿੱਥੇ ਆਪਣਾ ਸਿੱਧਾ ਨਿਸ਼ਾਨ ਲੱਗਿਆ ਉੱਥੇ ਹੀ ਆਪਾਂ ਲੈਸ ਰੱਖ ਕੇ ਲਾਉਣੀ ਹੈ। ਆਪਾਂ ਇੱਧਰ ਉੱਧਰ ਨਹੀਂ ਹੋਣ ਦੇਣਾ। ਜੇ ਇੱਧਰ ਉੱਧਰ ਕਰਿਆ ਤਾਂ ਲੈਸ ਟੇਢੀ ਹੋ ਜੂਗੀ। ਜੇ ਆਪਾਂ ਇੱਧਰ ਉੱਧਰ ਕਰਿਆ ਤਾਂ ਆਪਾਂ ਬਿਲਕੁਲ ਸਿੱਧਾ ਰੱਖ ਕੇ ਨਿਸ਼ਾਨ ਲਾਉਣਾ ਇੱਦਾਂ। ਇਹ ਦੇਖੋ, ਜਿਹੜਾ ਪੁੱਠਾ ਪਾਸਾ ਇਹਨੂੰ ਆਪਾਂ ਉੱਤੇ ਰੱਖਿਆ, ਠੀਕ ਹੈ। ਹੁਣ ਆਪਾਂ ਲੈਸ ਇਸ ਤਰੀਕੇ ਨਾਲ ਲਾ ਲਈ ਸੀ। ਹੁਣ ਆਪਾਂ ਕੀ ਕਰਨਾ, ਲੈਸ ਨੂੰ ਸਿੱਧਾ ਕਰ ਲੈਣਾ, ਠੀਕ ਹੈ, ਇਸ ਤਰੀਕੇ ਨਾਲ। ਇੱਦਾਂ ਜਦੋਂ ਆਪਾਂ ਲੈਸ ਨੂੰ ਸਿੱਧਾ ਕਰਾਂਗੇ ਤਾਂ ਵਧੀਆ ਤਰੀਕੇ ਨਾਲ ਲੱਗੂਗੀ। ਦੇਖੋ, ਸਫਾਈ ਦੇ ਨਾਲ ਆਪਾਂ ਉੱਤੇ ਇੱਕ ਦਬਾ ਕੇ ਸਿਉਣ ਲਾਉਣੀ ਹੈ, ਠੀਕ ਹੈ, ਇਸ ਤਰੀਕੇ ਨਾਲ।
ਦੇਖੋ, ਇਸ ਤਰੀਕੇ ਨਾਲ ਲੈਸ ਲੱਗ ਜੂਗੀ ਤੇ ਇਸੇ ਤਰੀਕੇ ਨਾਲ ਆਪਾਂ ਦੂਜੀ ਲੈਸ ਲਾਉਣਾ ਇਸ ਤਰੀਕੇ ਨਾਲ, ਠੀਕ ਹੈ। ਜਿਵੇਂ ਇਹ ਦੇਖੋ, ਇਸ ਤਰੀਕੇ ਨਾਲ ਲੈਸ ਲਾ ਕੇ ਆਪਾਂ ਸਿੰਪਲ ਸੂਟ ਨੂੰ ਵੀ ਵਧੀਆ ਡਿਜ਼ਾਈਨਰ ਬਣਾ ਸਕਦੇ ਹਾਂ। ਲੈਸ ਲੱਗੀ ਬਹੁਤ ਸੋਹਣੀ ਲੱਗਦੀ ਹੈ, ਠੀਕ ਹੈ। ਸੂਟ ਦੀ ਲੁੱਕ ਹੀ ਬਦਲ ਜਾਂਦੀ ਹੈ ਜਦੋਂ ਆਪਾਂ ਕਿਸੇ ਵੀ ਤਰੀਕੇ ਨਾਲ ਲੈਸ ਲਾਉਂਦੇ ਹਾਂ, ਠੀਕ ਹੈ। ਤੇ ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਪਹਿਲਾਂ ਬਿਲਕੁਲ ਸਿੰਪਲ ਸੀ ਤੇ ਹੁਣ ਬਹੁਤ ਸੋਹਣਾ ਲੱਗ ਰਿਹਾ। ਇਸੇ ਤਰੀਕੇ ਨਾਲ ਆਪਾਂ ਬਾਹਾਂ ਦੇ ਉੱਤੇ ਲੈਸ ਲਾਈ ਹੈ। ਇਹ ਦੇਖੋ, ਵਧੀਆ ਤਰੀਕੇ ਨਾਲ ਲੱਗੀ ਹੈ ਬਾਹਾਂ ਦੇ ਉੱਤੇ ਤੇ ਘੇਰੇ ਦੇ ਉੱਤੇ ਲੈਸ। ਇਦਾਂ ਹੀ ਤੁਸੀਂ ਆਪਣੇ ਸਾਰੇ ਸੂਟਾਂ ਨੂੰ ਵਧੀਆ ਤਰੀਕੇ ਨਾਲ ਬਣਾ ਸਕਦੇ ਹੋ। ਜੀ ਹੋਰ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you.